ਮਸ਼ੀਨਰੀ ਤੇ ਤਾਂ ਆਪਾਂ ਜਿਵੇਂ ਮਰਜ਼ੀ ਵਰਤੀ ਜਾਈਏ, ਕਿਉਂ ਡੰਗਰਾਂ ਤੇ ਆਪਾਂ ਬਾਹਲਾ ਤਿੱਖਾ ਨਹੀਂ ਕਰ ਸਕਦੇ ਇਹਨੂੰ। ਤੁਸੀਂ ਦੇਖ ਸਕਦੇ ਹੋ ਵਧੀਆ ਗੋਹਾ ਲਾਹ ਲਾਹ ਸਿੱਟਦਾ। ਦੇਖੋ ਤੁਸੀਂ ਕਿੰਨਾ ਜ਼ਿਆਦਾ ਤਿੱਖਾ ਪ੍ਰੈਸ਼ਰ ਹੈ ਵੀ ਖੱਡਾਂ 'ਚੋਂ ਇਹ ਨੇ ਗੋਹਾ ਕੱਢ ਕੱਢ ਮਾਰ। ਲਿਫਟ ਵਾਲੀ ਹਾਈਡ੍ਰੋਲਿਕ ਪਾਈਪ ਹੈ ਜਿਹੜੀ ਆਪਣੇ ਟਰਾਲੀਆਂ ਟਰੈਕਟਰਾਂ 'ਚ ਲੱਗਦੀ ਹੈ। ਫੋਮ ਬਾਸ ਦੇਖੋ ਤੁਸੀਂ ਹੁੰਦੀ, ਇਹਦਾ 1000 ਰੁਪਿਆ ਲੈਂਦੇ ਨੇ, 1000 ਰੁਪਿਆ। ਫੈਂਡਰਾਂ 'ਚੋਂ ਦੇਖੋ ਗਾਰਾ ਨਿਕਲਦਾ। ਤੇ ਇੱਥੋਂ ਡਿਟੇਲ ਦੇ ਵਿੱਚ ਦਿਖਾ ਦੇ ਬਾਈਆਂ ਨੂੰ ਵੀ ਕਿੰਨੀ ਵਧੀਆ ਇਹ ਸਫਾਈ ਕਰ। ਗੱਲ ਕਰੀਏ ਰੇਟ ਦੀ ਤਾਂ ਆਪਾਂ ਸਿਰਫ 2000 ਰੁਪਿਆ ਭਰਿਆ ਸੀ ਇਹਨੂੰ ਮੰਗਾਉਣ ਤੋਂ ਪਹਿਲਾਂ। ਵੀਰੋ, ਝੋਨੇ ਦਾ ਜਿਵੇਂ ਸੀਜ਼ਨ ਚੱਲ ਰਿਹਾ ਅੱਜ ਕੱਲ੍ਹ, ਆਪਾਂ ਕੱਦੂ ਕਰਦੇ ਆਂ, Tractor ਲਿਬੜ ਜਾਂਦੇ ਨੇ, Tractor, ਕਾਰਾਂ, ਰੋਟਾਵੇਟਰ, ਹੋਰ ਆਪਣੇ ਸੰਦ ਸੰਦੇੜੇ, ਤਾਂ ਧਵਾਉਣ ਤਾਂ ਆਪਾਂ ਨੂੰ ਜਾਣਾ ਹੀ ਪੈਂਦਾ, ਸੰਦ ਬਚਦੇ ਹੀ ਫੇਰ ਆ ਜੇ ਆਪਾਂ ਧੋ ਸਮਾਰ ਕੇ ਰੱਖੀਏ। ਤੇ ਮੈਂ ਨੋਟ ਕਰ ਰਿਹਾ ਸੀ ਵੀ ਕਾਫੀ ਖਰਚਾ ਹੋ ਜਾਂਦਾ ਧੋ ਧਵਾਈ ਤੇ, ਕਿਉਂ ਥੋੜੇ ਦਿਨਾਂ ਬਾਅਦ ਹੀ ਗੱਡੀ ਧਵਾਉਣੀ ਪੈਂਦੀ ਹੈ, ਲਿਬੜ ਜਾਂਦੀ ਹੈ। ਕਦੇ Tractor ਧਵਾ ਲਾ, ਕਦੇ ਰੋਟਾਵੇਟਰ, ਜਾਂ ਫਿਰ ਘਰੇ ਮੱਝਾਂ ਦਾ ਫਰਸ਼ ਵਗੈਰਾ ਧੋਣਾ ਹੁੰਦਾ। ਫਿਰ ਆਪਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੱਢਿਆ। ਆਨਲਾਈਨ ਆਪਾਂ ਇੱਕ ਬਹੁਤ ਘੈਂਟ ਪੁਰਜਾ ਮੰਗਾਇਆ। ਕਿੱਥੋਂ ਮੰਗਾਇਆ, ਕਿੰਨੇ ਪੈਸਿਆਂ ਦਾ ਆਇਆ, ਕਿੰਨੀ ਕੁ ਗਰੰਟੀ ਹੈ ਇਹਦੀ, ਕਿੰਨੇ ਰੁਪਏ ਲੱਗੇ ਆਪਣੇ ਤੇ, ਸਾਰੀ ਗੱਲਬਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਹ ਪੰਪ ਦੇਖੋ ਰਾਜਾ ਭਾਈ ਦਾ, ਹਾਈ ਪ੍ਰੈਸ਼ਰ ਕਹਿੰਦੇ ਨੇ ਇਹ ਸਪਰੇਅ ਪੰਪ। ਮੈਂ ਪਹਿਲਾਂ ਆਹ ਕੁੰਡੇ ਪੱਟ ਲਏ ਇਹਦੇ ਪਲਾਸ ਨਾਲ, ਬਹੁਤ ਸੋਹਣੀ ਪੈਕਿੰਗ ਦੇ ਵਿੱਚ ਆਉਂਦਾ, ਵੀ ਵੀਡੀਓ ਜਿਹੜੀ ਬਾਹਲੀ ਆਪਾਂ ਲੰਬੀ ਨਾ ਲਿਜਾਈਏ। ਤੇ ਆਹ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਪੁਰਜਾ ਇਹ, ਕੋਈ ਜ਼ਿਆਦਾ ਵੱਡਾ ਨਹੀਂ। ਪਾਈਪ ਵਗੈਰਾ ਸਿਸਟਮ ਇਹਦੇ ਨਾਲ ਖਾਸ ਕਾਫੀ ਜ਼ਿਆਦਾ ਦਿੱਤਾ ਹੋਇਆ। ਤੇ ਇਹ ਤੁਹਾਨੂੰ ਦਿਖਾਉਣੇ ਆਪਾਂ ਕੱਢ ਕੇ, R280 ਆ ਇਹ ਮਸ਼ੀਨ ਦਾ ਨਾਮ। ਤੇ ਆਹ ਸ਼ੈਂਪੂ ਵਗੈਰਾ ਪਾਉਣ ਨੂੰ ਵੀ ਮੈਨੂੰ ਲੱਗਦਾ ਦਿੱਤਾ ਹੋਇਆ ਇਹਦੇ ਵਿੱਚ, ਕੋਈ ਆਪਾਂ ਫੋਮ ਵਗੈਰਾ ਬਣਾਉਣੀ ਆ ਉਹ ਸਿਸਟਮ ਹੈ। ਤੇ ਪੈਪ ਆਪਾਂ ਨੂੰ ਇਹਦੇ ਨਾਲ ਹੀ ਆਈ ਆ, ਤੇ ਉਹ ਦੂਸਰੀ ਪੈਪ ਪਾਣੀ ਚੱਕਣ ਵਾਲੀ, ਨਿਊਜ਼ਲਾ ਵਗੈਰਾ ਕਾਫੀ ਕੁਝ ਦਿੱਤਾ। ਇਹਨੂੰ ਕਰਕੇ ਸੈਟਿੰਗ ਤੁਹਾਨੂੰ ਅੱਜ ਚਲਾ ਕੇ ਦਿਖਾਉਣੇ ਆ ਵੀ ਕਿਵੇਂ ਚੱਲਦਾ ਇਹ, ਕਿੰਨੇ ਕੁ ਦਾ ਆਇਆ। ਤੇ ਆ ਕਾਲੇ ਰੰਗ ਦਾ ਪੈਪ, 50 ਫੁੱਟ ਦਾ ਪੈਪ ਆਪਾਂ ਨੂੰ ਕੰਪਨੀ ਵਾਲਿਆਂ ਨੇ ਇਹਦੇ ਨਾਲ ਹੀ ਭੇਜਿਆ, ਇਹਦਾ ਕੋਈ ਅੱਡ ਨਹੀਂ ਪੈਸਾ ਲਿਆ। ਤੇ ਇਹਦੀ ਪੈਪ ਦੀ ਤੁਸੀਂ ਕੁਆਲਿਟੀ ਦੇਖੋ, ਮੈਂ ਕਹਿਣਾ ਡੰਗਰ ਚੜ ਜੇ ਉੱਤੇ, Tractor ਚੜ ਜੇ, ਵੀ ਐਂ ਥੋੜੀ ਆ ਵੀ ਇਹ ਆਪਾਂ ਨੂੰ ਬਦਲਣਾ ਪੈ ਜੂ। ਇੱਕ ਵਾਰੀ ਪੈਸੇ ਲੱਗ ਗਏ, ਇਹ ਸਾਰੀ ਉਮਰ ਨਹੀਂ ਪੈਪ ਮਰਦਾ। ਤੇ ਇਧਰਲੇ ਪਾਸਿਓਂ ਇਹਨੇ ਪਾਣੀ ਚੱਕੀ ਜਾਣਾ। ਤੇ ਤੁਹਾਨੂੰ ਹੁਣ ਆਪਾਂ ਚਲਾ ਕੇ ਦਿਖਾਵਾਂਗੇ, ਇਹਦੀ ਥੋੜੀ ਬਹੁਤੀ ਜਿਹੜੀ ਫਿਟਿੰਗ ਕਰ ਲਈਏ। ਤੇ ਜਿਹੜਾ ਆਹ ਜੁਗਾੜ ਆ ਸਮਾਨ ਸੱਪਾ, ਇਹਦੇ ਵਿੱਚੋਂ ਹੁਣ ਕੁਛ ਲਾਉਣ ਦੀ ਲੋੜ ਨਹੀਂ, ਵੀ ਇਹ ਤਾਂ ਜੇ ਕੋਈ ਮਾੜੀ ਮੋਟੀ ਚੀਜ਼ ਖਰਾਬ ਹੋ ਜਾਂਦੀ ਹੈ, ਬਾਸਲ ਵਗੈਰਾ, ਤਾਂ ਉਹ ਆਪਾਂ ਨੂੰ ਇਹਦੇ ਨਾਲ ਹੀ ਦੇਤੀਆਂ ਥੋੜੀਆਂ ਬਹੁਤੀਆਂ ਚੀਜ਼ਾਂ, ਸਪੇਅਰ ਕਿੱਟ ਐਕਸਟਰਾ, ਵੀ ਉਹ ਲਾ ਕੇ ਆਪਾਂ ਆਪਦਾ ਕੰਮ ਚੱਲਦਾ ਕਰ ਸਕਦੇ। ਸਾਰਾ ਕੁਝ ਇਹਦੇ ਨਾਲ ਹੀ ਆਇਆ, ਪੂਰਾ ਕੰਪਲੀਟ ਪੈਕੇਜ ਆਇਆ ਇਹ। ਇੱਕ ਵਾਰੀ ਬਸ ਆਪਾਂ ਇਹਨੂੰ ਕੱਸ ਲਈਏ, ਫਿਰ ਤੁਹਾਨੂੰ ਚਲਾ ਕੇ ਦਿਖਾਉਣੇ ਆ ਥੋੜੇ ਟਾਈਮ ਤੱਕ ਹੀ। ਤੇ ਬਾਈ ਹੁਣ ਚਲਾ ਕੇ ਇਹਨੂੰ ਦਿਖਾਉਣ ਲੱਗੇ ਆ। ਤਾਰ ਪਾ ਲਈ, ਬਿਜਲੀ ਤੇ ਚੱਲਦਾ ਇਹ, ਤੇ ਇੱਥੋਂ ਇਹਨੇ ਪਾਣੀ ਚੱਕੀ ਜਾਣਾ, ਇੱਧਰ ਦੀ ਪਾਣੀ ਕੱਢਣਾ। ਹਲੇ Tractor ਖੇਤੋਂ ਆਇਆ ਨਹੀਂ, ਮੈਨੂੰ ਕਾਹਲੀ ਤੀਗੀ, ਗੱਡੀ ਬਾਹਰੇ ਖੜੀ ਆ, ਗੱਡੀ ਵੀ ਧੋਣ ਵਾਲੀ ਖੜੀ ਆ। ਤੇ ਫਰਸ਼ ਦੇਖੋ, ਇਹ ਕਈ ਦਿਨਾਂ ਦਾ ਐਂ ਲਿਬੜਿਆ ਪਿਆ। ਸਾਨੂੰ ਵੀ ਐਂ ਸੀ ਵੀ ਅੱਜ ਆਇਆ ਕੱਲ ਆਇਆ, ਵੀ ਇਹਦੇ ਆਏ ਤੋਂ ਹੀ ਧੋਵਾਂਗੇ। ਤੇ ਪ੍ਰੈਸ਼ਰ ਚੈੱਕ ਕਰੋ ਤੁਸੀਂ ਇੱਕ ਵਾਰੀ, ਦੇਖੋ ਜੀ, ਕਿਆ ਬਾਤ ਹੈ। ਹਲੇ ਤਾਂ ਆਪਾਂ ਇਹਦਾ ਪ੍ਰੈਸ਼ਰ ਹੋਰ ਵੀ ਇਹਦਾ ਵਧਾ ਘਟਾ ਸਕਦੇ ਹਾਂ, ਇੱਥੋਂ ਹੈਗੀ ਐਡਜਸਟਮੈਂਟ ਦਿੱਤੀ ਹੋਈ ਆ ਕੰਪਨੀ ਨੇ। ਦੇਖੋ, ਇਸ ਤਰ੍ਹਾਂ ਫੁਹਾਰਾ ਵੀ ਬਣ ਜਾਂਦਾ ਤੇ ਜਿੰਨਾ ਇਹਨੂੰ ਕਸਾਂਗੇ ਇਹ ਤੇਜ਼ ਧਾਰ ਬਣੂ। ਹੁਣ ਦੇਖੋ ਕਿਸ ਤਰ੍ਹਾਂ ਇਹ ਗੋਹੇ ਨੂੰ ਪੱਟ ਪੱਟ ਸੁੱਟਦਾ, ਵੀ ਇੰਨਾ ਕੁ ਜ਼ਿਆਦਾ ਤੇਜ਼ ਪ੍ਰੈਸ਼ਰ ਹੈ, ਮੱਝ ਨੇ ਮੈਨੂੰ ਲੱਗਦਾ ਖੜਨਾ ਨਹੀਂ ਇਹਦੇ ਮੂਹਰੇ। ਇਹ ਆਪਾਂ ਨੂੰ ਹੌਲੀ ਕਰਨਾ ਪਊਗਾ ਮੱਝਾਂ ਨਵਾਉਣ ਦੇ ਵਾਸਤੇ, ਜਿਵੇਂ ਇਸ ਤਰ੍ਹਾਂ ਕਰਕੇ ਫੁਹਾਰਾ ਟਾਈਪ। ਤੇ ਇੱਥੇ ਜੇ ਆ ਗਈ ਸੈਟਿੰਗ, ਹੌਲੀ ਹੌਲੀ ਹਿਸਾਬ ਆਊ ਇਹਨੂੰ। ਮਸ਼ੀਨਰੀ ਤੇ ਤਾਂ ਆਪਾਂ ਜਿਵੇਂ ਮਰਜ਼ੀ ਵਰਤੀ ਜਾਈਏ, ਕਿਉਂ ਡੰਗਰਾਂ ਤੇ ਆਪਾਂ ਬਾਹਲਾ ਤਿੱਖਾ ਨਹੀਂ ਕਰ ਸਕਦੇ ਇਹਨੂੰ। ਤੁਸੀਂ ਦੇਖ ਸਕਦੇ ਹੋ, ਵਧੀਆ ਗੋਹਾ ਲਾਹ ਲਾਹ ਸਿੱਟਦਾ, ਵੀ ਵਧੀਆ ਡੰਗਰਾਂ ਨੂੰ ਵੀ ਨਜ਼ਾਰਾ, ਜਿਵੇਂ ਇੱਕ ਫੁਹਾਰਾ ਟਾਈਪ ਕਹਿ ਸਕਦੇ ਆ ਫੀਲਿੰਗ ਮੱਝਾਂ ਨੂੰ ਆਊ, ਨਾਲੇ ਨਹਾਉਣ ਵਾਲੀ ਤੇ ਨਾਲੇ ਆਪਣਾ ਕੰਮ ਹੈ ਜਿਹੜਾ ਉਹ ਸੌਖਾ ਹੋ ਜਾਊਗਾ। ਤੇ ਇੱਥੇ ਜੇ ਕਰਕੇ ਵਧੀਆ ਸੈਟਿੰਗ ਲੱਗਦੀ ਆ ਮੈਨੂੰ ਇਹਦੀ। ਤੇ ਜਿਵੇਂ ਫਰਸ਼ ਧੋਣਾ ਫੇਰ ਆਪਾਂ ਇਹਨੂੰ ਜਿਵੇਂ ਮਰਜ਼ੀ ਵਰਤੀ ਜਾਈਏ, ਕਿਉਂਕਿ ਇਹਦੇ ਕਿਹੜਾ ਦੁੱਖ ਲੱਗਣਾ। ਦੇਖੋ ਤੁਸੀਂ ਕਿੰਨਾ ਜ਼ਿਆਦਾ ਤਿੱਖਾ ਪ੍ਰੈਸ਼ਰ ਹੈ, ਵੀ ਖੱਡਾਂ 'ਚੋਂ ਇਹ ਨੇ ਗੋਹਾ ਕੱਢ ਕੱਢ ਮਾਰਨਾ, ਕੋਈ ਦਿੱਕਤ ਹੀ ਨਹੀਂ ਹੈਗਾ, ਜਿਵੇਂ ਮਰਜ਼ੀ ਵਰਤੀ ਚੱਲੀਏ ਦੂਰ ਨੇੜੇ। ਪ੍ਰੈਸ਼ਰ ਇਹਦੀ ਲੰਬਾਈ ਵੀ ਬਹੁਤ ਆ, ਉਹ ਪਰਲੀ ਖੁਰਲੀ ਤੱਕ ਤੁਸੀਂ ਦੇਖੋ ਜਾਂਦਾ ਇਹਨੂੰ। ਹੋਰ ਜੇ ਆਪਾਂ ਕੱਸ ਦਈਏ, ਕਾਫੀ ਜ਼ਿਆਦਾ ਇਹਦਾ ਪ੍ਰੈਸ਼ਰ ਦੂਰ ਜਾਂਦਾ। ਤੇ ਆਹ ਮੱਝ ਤਾਂ ਮੈਨੂੰ ਲੱਗਦਾ ਇਹਤੇ ਦੁੱਖ ਲੱਗਿਆ, ਗੇੜੇ ਦੇਣ ਲੱਗ ਗਈ। ਤੇ ਮੱਝ ਤੇ ਕਰਨਾ ਜਦੋਂ ਆਪਾਂ, ਫੇਰ ਇਹਦਾ ਥੋੜ੍ਹਾ ਜਿਹਾ ਫੁਹਾਰਾ ਟਾਈਪ ਕਰਨਾ ਪੈਂਦਾ, ਵੀ ਜਿਹਦੇ ਨਾਲ ਇਹਦਾ ਤਿੱਖਾਪਣ ਘੱਟ ਜਾਂਦਾ, ਵੀ ਚਮੜੀ ਤੇ ਜ਼ਿਆਦਾ ਉਹ ਨਾ ਲੱਗੇ। ਜਿਵੇਂ ਹੁਣ ਇੱਥੇ ਜੇ ਸਹੀ ਚੱਲਦਾ ਇਹ, ਹੌਲੀ ਹੌਲੀ ਇਹਦਾ ਭੇਤ ਆ ਜਾਊਗੀ। ਤੇ ਇੱਥੇ ਤੁਸੀਂ ਪ੍ਰੈਸ਼ਰ ਚੈੱਕ ਕਰੋ ਇੱਕ ਵਾਰੀ ਕੱਸ ਕੇ ਪੂਰਾ। ਦੇਖੋ ਤੁਸੀਂ ਮੱਝ ਦੀ ਗੱਲਬਾਤ ਬਣਦੀ ਦੇਖੋ, ਮੈਨੂੰ ਲੱਗਦਾ 5 ਕੁ ਮਿੰਟਾਂ 'ਚ ਆਪਾਂ ਮੱਝ ਨਵ੍ਹਾ ਦਾਂਗੇ। ਬਹੁਤ ਵਧੀਆ ਚੀਜ਼ ਹੈ ਇਹ, ਤੁਹਾਨੂੰ ਇਹਦਾ ਰੇਟ ਵਗੈਰਾ ਵੀ ਦੱਸਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਪੈਪ ਤੁਸੀਂ ਦੇਖੋ, ਇਹਦੀ ਪੈਪ ਦੀ ਕੁਆਲਿਟੀ, ਲਿਫਟ ਵਾਲੀ ਹਾਈਡ੍ਰੋਲਿਕ ਪੈਪ ਹੈ ਜਿਹੜੀ ਆਪਣੇ ਟਰਾਲੀਆਂ ਟਰੈਕਟਰਾਂ 'ਚ ਲੱਗਦੀ ਆ, ਵੀ ਇਹਦੇ ਉੱਤੇ ਗੱਡੀ ਚੜ੍ਹ ਜੇ, Tractor ਚੜ੍ਹ ਜੇ, ਡੰਗਰ ਚੜ੍ਹ ਜੇ, ਇਹ ਨਹੀਂ ਵੀ ਪੈਪ ਨੂੰ ਕੁਛ ਹੋ ਜੂ। 50 ਫੁੱਟ ਪੈਪ ਹੈ। ਹੁਣ ਜਿਵੇਂ ਉਹ ਅੰਦਰ ਚੱਲੀ ਜਾਂਦਾ, ਆਪਾਂ ਬਾਹਰ ਲਿਆਏ ਇਹਨੂੰ, ਜੇ ਬੰਦ ਹੈ ਤਾਂ ਵੀ ਕੋਈ ਚੱਕਰ ਨਹੀਂ, ਇਹ ਨਹੀਂ ਵੀ ਇਹਦਾ ਪੈਪ ਪਾੜ ਜੂ ਜਾਂ ਕੋਈ ਹੋਰ ਹੋ ਜੂ। ਗੱਡੀ ਧੋਣ ਲੱਗਿਆ ਤੇ ਗੱਡੀ ਤੇ ਫਿਰ ਆਪਾਂ ਤਿੱਖੀ ਪ੍ਰੈਸ਼ਰ ਯੂਜ਼ ਕਰਾਂਗੇ, ਇਹਦਾ ਡੰਗਰਾਂ ਵਾਲਾ ਕੰਮ ਨਹੀਂ ਕਰਦੇ। ਤੇ ਆਹ ਤੁਸੀਂ ਫੈਂਡਰਾਂ 'ਚੋਂ ਦੇਖੋ ਗਾਰਾ ਨਿਕਲਦਾ, ਤੇ ਇੱਥੋਂ ਡਿਟੇਲ ਦੇ ਵਿੱਚ ਦਿਖਾ ਦੇ ਬਾਈਆਂ ਨੂੰ ਵੀ ਕਿੰਨੀ ਵਧੀਆ ਇਹ ਸਫਾਈ ਕਰਨ ਦਾ, ਵੀ ਜਿਹੜੇ ਆਪਾਂ ਉਹ ਧਵਾਈ ਦੇ ਪੈਸੇ ਦਿੰਨੇ ਆ, ਮੈਨੂੰ ਲੱਗਦਾ ਥੋੜ੍ਹੀ ਧਵਾਈਆਂ ਦੇ ਵਿੱਚ ਫ੍ਰੀ ਹੋ ਜੂ ਇਹ ਆਪਣਾ। ਤੇ ਇੱਥੇ ਕਰਕੇ ਪੂਰਾ ਤਿੱਖਾ ਤੁਸੀਂ ਆਹ ਲਓ ਜੀ, ਮਾਰਿਆ ਆਰਾਮ ਨਾਲ ਗਾਰਾ ਪੱਟ ਪੱਟ ਕੇ, ਦੇਖੋ ਤੁਸੀਂ ਕਰਤੀ ਸਫਾਈ ਪੂਰੀ, ਡੀਪ ਕਲੀਨਿੰਗ ਕਰ ਦੂਗਾ। ਤੇ ਜਿਵੇਂ ਸ਼ੀਸ਼ੇ ਵਗੈਰਾ ਧੋਣੇ ਨੇ, ਉੱਥੇ ਆਪਾਂ ਘੱਟ ਕਰਕੇ ਵੱਧ ਕਰਕੇ ਜਿਵੇਂ ਮਰਜ਼ੀ ਮਾਰੀ ਜਾਈਏ, ਗੱਲ ਬਣਾ ਦੂ ਕਾਰ ਦੀ।
ਤੇ ਫੈਂਡਰਾਂ ਦੇ ਵਿੱਚੋਂ ਗਾਰਾ ਦੇਖੋ ਤੁਸੀਂ ਨਿਕਲਦਾ ਵੀ ਟਾਇਰਾਂ ਦੇ ਵਿੱਚੋਂ, ਜਿਵੇਂ ਥੱਲੇ ਹੇਠਾਂ ਗੱਡੀ ਧੋਣੀ ਆ, ਜਿਵੇਂ ਮਰਜ਼ੀ ਆਪਾਂ ਉੱਚੀ ਜਗ੍ਹਾ ਤੇ ਵਿੱਚ ਲਾ ਕੇ ਉਸ ਆਪਾਂ ਉਹੀ ਚੀਜ਼ ਆਪਾਂ ਘਰੇ ਕਰ ਸਕਦੇ ਹਾਂ। ਵੀ ਇਹ ਥੋੜ੍ਹੀ ਧਵਾਈਆਂ ਦੇ ਵਿੱਚ ਆਪਣਾ ਫ੍ਰੀ ਹੋ ਜੂ, ਬਾਹਲਾ ਮਹਿੰਗਾ ਵੀ ਨਹੀਂ ਹੈਗਾ ਇਹ, ਤੇ ਨਾਲੇ ਆਪਣੇ ਘਰ ਦਾ ਇੱਕ ਸੰਦ ਬਣ। ਤੇ ਆਹ ਫੋਮ ਵਾਸ਼ ਦੇਖੋ ਤੁਸੀਂ ਹੁੰਦੀ, ਇਹਦਾ 1000 ਰੁਪਿਆ ਲੈਂਦੇ ਨੇ, 1000 ਰੁਪਿਆ। ਐਂ ਝੱਗੋ ਝੱਗ ਜੀ ਕਰਕੇ ਜਦੋਂ ਆਪਣੀ ਗੱਡੀ ਐਂ ਕਰ ਦਿੰਦੇ ਨੇ ਸ਼ੀਸ਼ੇ, ਫਿਰ ਸਵਾਦ ਹੀ ਵੱਖਰਾ ਆਉਂਦਾ। ਫਿਰ ਆਪਾਂ ਰੀਲ ਵੀ ਪਾਉਣੇ ਹੁੰਦੇ ਆ ਵੀ ਹਾਂ ਅੱਜ ਗੱਡੀ ਧਵਾਈ ਆ। ਤੇ ਇਹ ਚੀਜ਼ ਹੁਣ ਤੁਸੀਂ ਚਾਹੇ ਰੋਜ਼ ਹੀ ਇਹਦੇ ਵਿੱਚ ਪਾ ਕੇ 2 ਰੁਪਈਆਂ ਦੀ ਸ਼ੈਂਪੂ ਦੀ ਪੁੜੀ ਰੋਜ਼ ਹੀ ਆਪਦੇ ਘਰੇ ਫੋਮ ਵਾਸ਼ ਕਰੀ ਚੱਲੋ। ਆਪਾਂ Tractor ਨੂੰ ਵੀ ਕਰਿਆ ਕਰਾਂਗੇ ਤੇ ਕਾਰ ਨੂੰ ਵੀ। ਦੇਖੋ, ਇਸ ਤੋਂ ਬਾਅਦ ਆਪਾਂ ਇਹਨੂੰ ਲਾਹ ਦੇਣਾ, ਇਹਨੂੰ ਲਾਹ ਕੇ ਫੇਰ ਪ੍ਰੈਸ਼ਰ ਦੇ ਨਾਲ ਧੋ ਦਾਂਗੇ ਤੇ ਗੱਡੀ ਦੀ ਗੱਲਬਾਤ ਦੇਖਿਓ ਬਣਦੀ। ਇਹਨੂੰ ਰੱਖ ਦਈਏ ਸਾਈਡ ਤੇ। ਤੇ ਦੇਖੋ ਤੁਸੀਂ ਹੁਣ ਮਾਰੋ ਲਾਹ ਲਾ ਸਾਰਾ ਸ਼ੈਂਪੂ। ਇਹਦੇ ਵਿੱਚ ਆਪਣਾ ਕੋਈ ਜ਼ਿਆਦਾ ਫੋਕਸ ਨਹੀਂ ਰਿਹਾ ਗੱਡੀ ਨੂੰ ਧੋਣ ਤੇ, ਕਿਉਂਕਿ ਗੱਡੀ ਤਾਂ ਬਾਅਦ ਦੇ ਵਿੱਚ। ਇਹ 'ਚ ਆਪਾਂ ਤੁਹਾਨੂੰ ਚਲਾ ਕੇ ਦਿਖਾਉਣਾ ਦੀ ਮੇਨ ਤਾਂ ਵੀ ਤੁਹਾਨੂੰ ਚਲਾ ਕੇ ਦਿਖਾ ਦਈਏ ਇੱਕ ਵਾਰੀ, ਆਪਾਂ ਪ੍ਰੋਡਕਟ ਦਿਖਾ ਦਈਏ ਵੀ ਹੈ ਕਿੱਦਾਂ ਦੀ ਚੀਜ਼ ਆ, ਤੇ ਆਪ ਵੀ ਦੇਖ ਲਈਏ ਵੀ ਮਤਲਬ ਇਹਦੇ ਵਿੱਚ ਸਾਰੀਆਂ ਸੈਟਿੰਗਾਂ ਹੈਗੀਆਂ ਨੇ, ਚਾਹੇ ਪ੍ਰੈਸ਼ਰ ਤੇਜ਼ ਕਰ ਲਈਏ ਚਾਹੇ ਹੌਲੀ ਕਰ ਲਈਏ। ਜਿਵੇਂ ਫੋਮ ਵਾਸ਼ ਕਰਨੀ ਆ, ਉਹ ਤਾਂ ਤੁਹਾਨੂੰ ਪਤਾ ਫੁਹਾਰਾ ਬਣਾ ਕੇ ਹੁੰਦੀ ਹੈ, ਵੀ ਉਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਸੈਟਿੰਗਾਂ ਹੈਗੀਆਂ ਨੇ। ਤੇ ਜੇ ਗੱਲ ਕਰੀਏ ਰੇਟ ਦੀ ਤਾਂ ਆਪਾਂ ਸਿਰਫ 2000 ਰੁਪਿਆ ਭਰਿਆ ਸੀ ਇਹਨੂੰ ਮੰਗਾਉਣ ਤੋਂ ਪਹਿਲਾਂ। 2000 ਰੁਪਿਆ ਦਿੱਤਾ ਤੇ 2000 ਦੇ ਵਿੱਚ ਇਹ ਆਪਣੇ ਘਰੇ ਆ ਗਿਆ ਸਿਸਟਮ। ਤੇ ਇਹਨੂੰ ਚੈੱਕ ਕਰਨ ਤੋਂ ਬਾਅਦ 9500 ਰੁਪਿਆ ਆਪਾਂ ਬਾਅਦ ਚੋਂ ਦਿੱਤਾ, ਵੀ ਮਤਲਬ ਕੁੱਲ ਮਿਲਾ ਕੇ ਆਪਾਂ ਨੂੰ ਇਹ 11,500 ਦੇ ਵਿੱਚ ਪੈ ਗਿਆ। ਮੈਨੂੰ ਕੋਈ ਜ਼ਿਆਦਾ ਮਹਿੰਗਾ ਨਹੀਂ ਲੱਗਿਆ ਇਹਦੇ ਫੀਚਰਾਂ ਨੂੰ ਦੇਖਦੇ ਹੋਏ, ਕਿਉਂਕਿ ਜਿਹੜੇ ਹਿਸਾਬ ਦੀ ਇਹਦੇ ਵਿੱਚ ਟੈਕਨੋਲੋਜੀ ਹੈ। ਤੇ ਬਾਕੀ ਇਹ ਨਹੀਂ ਵੀ 11.5 ਦਿੱਤਾ ਨਿਬੜ ਗਿਆ, ਇੱਕ ਸਾਲ ਦੀ ਇਹਦੀ ਫੁੱਲ ਗਾਰੰਟੀ ਆ। ਕੁਛ ਵੀ ਨੁਕਸ ਆ ਜੇ ਇਹਦੇ ਵਿੱਚ ਤਾਂ ਆਪਾਂ ਨੂੰ ਇਹ ਨਹੀਂ ਵੀ ਰਿਪੇਅਰ ਕਰਾਈ ਜਾਵਾਂਗੇ, ਆਪਾਂ ਤੁਰੇ ਫਿਰਾਂਗੇ ਇਹਨਾਂ ਦੇ ਮਗਰ, ਤਾਂ ਪੀਸ ਬਦਲ ਕੇ ਨਵਾਂ ਦੇ ਦੇਣਗੇ ਆਪਾਂ ਨੂੰ, ਫੋਟੋ ਖਿੱਚ ਕੇ ਭੇਜਣੀ ਆ ਬਸ, ਇੱਕ ਸਾਲ ਦੇ ਵਿੱਚ ਚੇਂਜ ਕਰਕੇ ਨਵਾਂ ਦੇ ਦੇਣਗੇ। ਤੇ ਬਾਕੀ 2 HP ਦੀ ਮੋਟਰ ਆ, ਵੈਸੇ ਤਾਂ ਖਰਾਬ ਹੋਣ ਵਾਲੀ ਚੀਜ਼ ਹੀ ਨਹੀਂ, ਕੰਪਨੀ ਗਾਰੰਟੀ ਤਾਂ ਹੀ ਤਾਂ ਦਿੰਦੀ ਆ। ਤੇ ਤੁਸੀਂ ਵੀ ਮੇਰੇ ਵਾਂਗੂ ਕਿਤੇ ਵੀ ਮੰਗਾਉਣਾ, ਇਹ ਸਿਰਫ 2000 ਰੁਪਇਆ ਭਰਨਾ, ਆਪਣੇ ਘਰ ਦੇ ਵਿੱਚ ਮੰਗਾ ਸਕਦੇ ਹੋ। ਰਾਜਾ ਭਾਈ ਐਂਟਰਪ੍ਰਾਈਜ਼ਸ ਵਾਲਿਆਂ ਦਾ ਇਹ, ਮਤਲਬ ਮਲੇਰਕੋਟਲੇ ਤੋਂ ਲੁਧਿਆਣਾ ਰੋਡ ਦੇ ਉੱਤੇ ਜਿਹੜੀ ਫੈਕਟਰੀ ਆ ਉੱਥੇ ਬਣਦੇ ਨੇ ਇਹ। ਤੁਸੀਂ ਇੱਥੇ ਆ ਕੇ ਚਲਾ ਕੇ ਚੈੱਕ ਕਰਕੇ ਵੀ ਲਿਜਾ ਸਕਦੇ ਹੋ ਤੇ ਘਰ ਬੈਠੇ ਵੀ ਮੰਗਵਾ ਸਕਦੇ ਹੋ। ਤੇ ਪੂਰੇ ਆਲ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ, ਉਹਦਾ ਆਪਾਂ ਨੂੰ ਕੋਈ ਇੱਕ ਵੀ ਰੁਪਈਆ ਇਹਨਾਂ ਨੇ ਡਿਲੀਵਰੀ ਦਾ ਚਾਰਜ ਨਹੀਂ ਕੀਤਾ ਹੈਗਾ। ਤੇ ਮੈਨੂੰ ਇਹਦਾ ਆਹ ਬਹੁਤ ਸੋਹਣਾ ਲੱਗਿਆ ਵੀ ਪ੍ਰੈਸ਼ਰ ਜਿਵੇਂ ਦੂਰ ਤੱਕ, ਜਿੰਨੀ ਮਰਜ਼ੀ ਦੂਰ ਤੱਕ ਲੈ ਜਾਈਏ, ਨੇੜੇ ਤੱਕ ਲੈ ਜਾਈਏ, ਕੋਈ ਦਿੱਕਤ ਨਹੀਂ ਹੈਗੀ।